Dhan Guru Gobind Singh Ji channel subscribe ਕਰ ਲਿਓ ਸੰਗਤ ਜੀਓ, ਵੀਡੀਓ ਨੂੰ ਸ਼ੇਅਰ ਕਰਿਓ। 2024 ਦੇ ਵਿੱਚ ਲੋਕ ਸਭਾ ਇਲੈਕਸ਼ਨ ਹੋ ਰਹੇ ਨੇ, ਸੋ ਮੈਂ ਕੁਝ ਕੁ ਬੇਨਤੀਆਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਸਾਧ ਸੰਗਤ, ਤੁਸੀਂ ਸਾਰੇ ਜਾਣਦੇ ਹੋ, ਇਹਨਾਂ ਚੀਜ਼ਾਂ ਤੋਂ ਸਾਰੇ ਜਾਣੇ ਤੁਸੀਂ ਵਾਕਫੀਅਤ ਰੱਖਦੇ ਹੋ। ਸਾਧ ਸੰਗਤ, ਕੋਈ ਚੀਜ਼ ਜਿਹੜੀ ਹੈ ਤੁਹਾਡੇ ਤੋਂ ਲੁਕੀ ਹੋਈ ਨਹੀਂ ਹੈ। ਤੁਸੀਂ ਹਰ ਇੱਕ ਵਸਤੂ ਤੋਂ, ਹਰ ਇੱਕ ਚੀਜ਼ ਤੋਂ ਜਿਹੜਾ ਹੈ ਉਹ ਜਾਣੂ ਹੋ। ਤੇ 2024 ਦੇ ਵਿੱਚ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ, ਸੋ ਇਹ ਬਹੁਤ ਵੱਡਾ ਪਰਵ, ਵੱਡਾ ਤਿਉਹਾਰ ਮੰਨਿਆ ਜਾ ਰਿਹਾ। ਵੋਟ ਪਾਉਣ ਦਾ ਕੋਈ ਫਾਇਦਾ ਨਹੀਂ, ਮੋਦੀ 25 ਸਾਲ ਲਈ ਪੱਕਾ ਹੈ, ਕੁਝ ਲੋਕਾਂ ਦਾ ਇਹ ਮੰਨਣਾ ਹੈ। ਪਰ ਇੱਥੇ ਕੁਝ ਕੁ ਜਿਹੜੀਆਂ ਸਾਡੇ ਵਿੱਚ ਗਲਤ ਫਹਿਮੀਆਂ ਨੇ, ਉਹਨਾਂ ਦੇ ਬਾਬਤ ਆਪਾਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, 2024 ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ। ਵੱਖੋ ਵੱਖਰੀਆਂ ਪਾਰਟੀਆਂ ਆਪਣੀ ਕਿਸਮਤ ਅਜਮਾਉਣਗੀਆਂ ਤੇ ਆਪੋ ਆਪਣੇ ਕੈਂਡੀਡੇਟ ਐਲਾਨੇ ਜਾ ਰਹੇ ਨੇ। ਕੋਈ ਕਿਤੋਂ, ਕੋਈ ਕਿਤੋਂ, ਕੋਈ ਕਿਤੋਂ, ਕੋਈ ਕਿਤੋਂ। ਤੇ 9 ਹਲਕਿਆਂ ਦਾ ਇੱਕ ਐਮਪੀ ਚੁਣਿਆ ਜਾਂਦਾ ਹੈ ਤੇ ਐਮਪੀ ਹੁੰਦਾ ਸੈਂਟਰ ਦਾ। ਸਾਡੇ ਬੱਚਿਆਂ ਨੂੰ ਦੱਸਿਆ ਕਰੋ ਇਹ ਚੀਜ਼ਾਂ, ਸਾਡੇ ਬੱਚੇ ਇਹਨਾਂ ਚੀਜ਼ਾਂ ਤੋਂ ਅਣਜਾਣ ਰਹਿ ਜਾਂਦੇ ਨੇ। ਸਾਡੇ ਬੱਚਿਆਂ ਨੂੰ ਮੋਬਾਇਲ ਬਾਰੇ ਪਤਾ ਹੈ, OTT ਬਾਰੇ ਪਤਾ ਹੈ, ਪਲੇਟਫਾਰਮਾਂ ਬਾਰੇ ਪਤਾ ਹੈ, ਪਰ ਉਹਨਾਂ ਬੱਚਿਆਂ ਨੂੰ ਇਹ ਦੱਸੋ ਵੀ ਰਾਜਨੀਤੀ ਕੀ ਹੈ। ਜੇਕਰ ਆਪਣੇ ਬੱਚਿਆਂ ਨੂੰ ਕਾਮਯਾਬ ਬਣਾਉਣਾ ਹੈ, ਆਪਣੇ ਬੱਚਿਆਂ ਨੂੰ ਦੱਸੋ ਵੀ ਤੁਹਾਡੇ ਨਾਲ ਕਿਵੇਂ ਖਿਲਵਾੜ ਹੁੰਦਾ ਹੈ। 9 ਹਲਕਿਆਂ ਦਾ ਇੱਕ ਐਮਪੀ ਚੁਣਿਆ ਜਾਂਦਾ ਹੈ। ਐਮਪੀ ਹੁੰਦਾ ਮੈਂਬਰ ਪਾਰਲੀਮੈਂਟ। ਇਹ ਜਿਹੜੀਆਂ ਵੋਟਾਂ ਨੇ, ਇਹ ਲੋਕ ਸਭਾ ਦੀਆਂ ਵੋਟਾਂ ਨੇ। ਸਾਡੇ ਬੱਚੇ ਪੁੱਛਦੇ ਆ, ਹੁਣ ਕਈ ਕਹਿੰਦੇ ਬੱਚਿਆਂ ਨੂੰ ਪੜ੍ਹਾਈ ਦਾ ਗਿਆਨ ਦਿਓ ਜੀ, ਪ੍ਰੈਕਟੀਕਲੀ ਰੂਪ ਦੱਸੋ ਬੱਚਿਆਂ ਨੂੰ, ਸਭ ਤੋਂ ਵੱਡੀ ਗੱਲ ਹੈ। ਤੇ ਨਾਲੇ ਪੜ੍ਹਾਈ ਦੇ ਬਾਰੇ ਵੀ ਦੱਸੋ, ਤੇ ਹਾਲਾਂਕਿ ਥਿਉਰੀ ਇਹ ਵੀ ਦੱਸੋ ਕਿ ਹਾਂ ਭਾਈ, ਜੇ ਕੱਲ੍ਹ ਨੂੰ ਕੋਈ ਮੁਸੀਬਤ ਪੈਂਦੀ ਹੈ, ਐਮਪੀ ਕਿਹੜਾ, ਐਮਐਲਏ ਕਿਹੜਾ ਸਾਡਾ, ਇਹਨਾਂ ਲੋਕਾਂ ਨੂੰ ਜਾ ਕੇ ਤੁਸੀਂ ਸਵਾਲ ਪੁੱਛੋ, ਇਹਨਾਂ ਦੇ ਦਰ 'ਤੇ ਜਾਓ, ਇਹਨਾਂ ਨੂੰ ਵੋਟਾਂ ਪਾ ਕੇ ਅਸੀਂ ਚੁਣਦੇ ਹਾਂ, ਕੋਈ ਬਾਹਰੋਂ ਨਹੀਂ ਆਉਂਦੇ। ਮੇਰਾ ਇਹ ਮੰਨਣਾ ਸਾਧ ਸੰਗਤ। ਤੇ ਇਸ ਨੂੰ ਇੱਕ ਪਰਵ ਕਿਹਾ ਜਾ ਰਿਹਾ ਹੈ, ਇਸ ਨੂੰ ਇੱਕ ਤਿਉਹਾਰ ਕਿਹਾ ਜਾ ਰਿਹਾ ਹੈ। ਮੈਂ ਇੱਥੇ ਬੇਨਤੀਆਂ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ ਸਾਧ ਸੰਗਤ, ਠੀਕ ਹੈ, ਇਹਨੂੰ ਤਿਉਹਾਰ ਕਹੋ, ਇਹਨੂੰ ਪਰਵ ਕਹੋ, ਜੋ ਮਰਜ਼ੀ ਕਹੋ, ਪਰ ਯਾਦ ਰੱਖਿਓ ਵੋਟਾਂ ਪਾ ਕੇ ਅਸੀਂ ਖੱਟਣਾ ਕੀ ਹੈ। ਅਸੀਂ ਸਰਕਾਰ ਜਿਹੜੀ ਮਰਜ਼ੀ ਚੁਣ ਲਈਏ, ਸਾਨੂੰ ਕੋਈ ਫਾਇਦਾ ਨਹੀਂ ਹੋਣਾ। ਤੁਸੀਂ ਕਹੋਗੇ ਫਾਇਦਾ ਕਿਸ ਗੱਲ ਦਾ ਜੀ, ਕਿਹੜੀ ਗੱਲ ਦਾ ਫਾਇਦਾ? ਮੈਂ ਤੇ ਥੋੜ੍ਹਾ ਜਿਹਾ ਧਿਆਨ ਦਿਵਾਵਾਂ ਵੀ ਅਸੀਂ ਉਹੀ ਕਰਨਾ, ਉਹੀ ਖਾਣਾ। ਸਾਡਾ ਆਪਦਾ ਬਿਜ਼ਨਸ ਹੋਏਗਾ, ਅਸੀਂ ਆਪ ਕੰਮ ਕਰਨਾ, ਅਸੀਂ ਆਪਣੇ ਕੰਮ 'ਚੋਂ ਲਾਭ ਲੈਣਾ ਤੇ ਸਾਨੂੰ ਸਰਕਾਰਾਂ ਨੇ ਕੁਝ ਨਹੀਂ ਦੇਣਾ।
ਲੋਕਡਾਊਨ ਲੱਗਿਆ ਸੀ, ਬਹੁਤੇ ਲੋਕ ਭੁੱਖ ਨਾਲ ਮਰ ਗਏ, ਬਹੁਤੇ ਲੋਕ ਘਰਾਂ ਨੂੰ ਜਾਂਦੇ ਹੋਏ ਰਸਤਿਆਂ ਦੇ ਵਿੱਚ ਕੁੱਟ-ਕੁੱਟ ਕੇ ਮਾਰ ਦਿੱਤੇ। ਨੋਟਬੰਦੀ ਹੋਈ ਤੇ ਬਹੁਤੇ ਲੋਕਾਂ ਨੂੰ ਬੈਂਕ ਦੀਆਂ ਲਾਈਨਾਂ ਦੇ ਵਿੱਚੋਂ ਕੱਢ-ਕੱਢ ਕੇ ਕੁੱਟ ਦਿੱਤਾ ਗਿਆ। ਬਹੁਤੇ ਲੋਕ ਖੁਦਕੁਸ਼ੀਆਂ ਕਰਕੇ ਫਾਹੇ ਲੈ ਗਏ। ਕਿਉਂ, ਕਾਹਦੇ ਵਾਸਤੇ? ਲੋਕਾਂ ਨੂੰ ਹੋ ਗਿਆ ਵੀ ਨੋਟ ਬੰਦ ਹੋ ਗਏ, ਅਸੀਂ ਬਰਬਾਦ ਹੋ ਗਏ। ਜਿਹੜੇ ਕਰੋੜਾਂਪਤੀ ਅਰਬਾਂਪਤੀ ਬੰਦੇ ਸੀ, ਉਹ ਲੋਕ ਫਾਇਦਾ ਲੈ ਗਏ, ਉਹ ਆਪਣੀ ਬਲੈਕ ਮਨੀ ਨੂੰ ਵਾਈਟ ਕਰ ਗਏ ਜੀ। ਸਭ ਤੋਂ ਵੱਡਾ ਫਾਇਦਾ ਹੋਇਆ ਅੰਬਾਨੀ ਵਰਗਿਆਂ ਨੂੰ, ਅੰਬਾਨੀ ਦੇ ਲਾਣੇ ਨੂੰ ਫਾਇਦਾ ਹੋਇਆ ਸਭ ਤੋਂ ਵੱਧ। ਉਧਰ ਤੇ ਨੋਟਬੰਦੀ ਸੀ, ਇਹ ਲੋਕ 2-2 ਹਜ਼ਾਰ ਦੇ ਨੋਟਾਂ ਦੀਆਂ ਘਰੇ ਸਜਾਵਟਾਂ ਕਰੀ ਬੈਠੇ ਸੀ। ਹਾਲਾਂਕਿ ਕਿੱਥੇ ਅਸੀਂ ਇਹਨਾਂ ਚੀਜ਼ਾਂ ਦਾ ਦੇਣ ਦੇਵਾਂਗੇ? ਇੰਨੇ ਲੋਕਾਂ ਦੀ ਜਾਨ ਤੇ ਅਸੀਂ ਖੇਡੇ, ਇੰਨੇ ਲੋਕਾਂ ਦੀ ਜਾਨ ਨੂੰ ਅਸੀਂ ਖਤਰੇ ਦੇ ਵਿੱਚ ਪਾਇਆ। ਇਹ ਗੱਲ ਯਾਦ ਰੱਖਿਓ ਵੀ ਸਾਡੇ ਸਿਰ ਹੀ ਉਹ ਦੋਸ਼ ਨੇ। ਵੋਟ ਪਾਉਣ ਦਾ ਫਾਇਦਾ ਕਿਉਂ ਨਹੀਂ? ਮੈਂ ਨਹੀਂ ਕਹਿੰਦਾ ਵੀ ਤੁਸੀਂ ਫਲਾਨੇ ਨੂੰ ਵੋਟ ਪਾਓ, ਇਹਨੂੰ ਨਾ ਪਾਓ, ਉਹਨੂੰ ਪਾਓ। ਨਹੀਂ ਨਹੀਂ, ਕਹਿਣ ਤੋਂ ਭਾਵ ਇਹ ਵੇ ਕਿ ਵੋਟ ਪਾਉਣ ਦਾ ਫਾਇਦਾ ਤਾਂ ਆ ਜੇ ਅਸੀਂ ਖੁਦ ਆਪ ਇਹਨਾਂ ਚੀਜ਼ਾਂ ਨੂੰ ਸਮਝਦੇ ਹੋਈਏ। ਅਸੀਂ ਇੱਕ ਜੋਕ ਨੂੰ ਪਿੰਡੇ ਤੋਂ ਤੋੜਦੇ ਹਾਂ, ਦੂਸਰੀ ਨੂੰ ਚਮੇੜ ਲੈਂਦੇ ਹਾਂ। ਸਾਡੇ ਕਿਸਾਨਾਂ ਦੀਆਂ ਹੱਤਿਆਵਾਂ ਹੋ ਗਈਆਂ, ਕਿਸਾਨ ਕਿੰਨੇ ਮਾਰੇ ਗਏ ਤੇ ਸਾਨੂੰ ਇਨਸਾਫ ਮਿਲਿਆ? ਨਹੀਂ ਮਿਲਿਆ। ਲਖੀਮਪੁਰ ਖੀਰੀ ਦਾ ਇਨਸਾਫ ਮਿਲਿਆ? ਨਹੀਂ ਮਿਲਿਆ। ਇੱਥੋਂ ਤੱਕ ਸਾਡੇ ਤੇ ਜਿਹੜੇ ਝੂਠੇ ਪਰਚੇ ਪਾਏ ਗਏ, ਉਹਨਾਂ ਨੂੰ ਰੱਦ ਨਹੀਂ ਕੀਤਾ ਗਿਆ। ਤੇ ਯਾਦ ਰੱਖੋ, ਸਾਡੀ ਜਨਤਾ ਦੇ ਨਾਲ ਜੋ ਵਿਸ਼ਵਾਸਘਾਤ ਕੀਤਾ ਗਿਆ, ਉਹਦਾ ਇਨਸਾਫ ਨਹੀਂ ਮਿਲਿਆ। ਤੇ ਹੋਰ ਅਸੀਂ ਕੀ ਭਾਲ ਰਹੇ ਹਾਂ? ਹੋਰ ਅਸੀਂ ਕੀ ਮੰਗ ਰਹੇ ਹਾਂ? ਇਹ ਗੱਲ ਯਾਦ ਰੱਖਿਓ, ਸਾਨੂੰ ਕੁਝ ਨਹੀਂ ਮਿਲਣਾ ਹੈ। ਨਾ ਹੀ ਸਰਕਾਰਾਂ ਨੇ ਸਾਨੂੰ ਕੁਝ ਦੇਣਾ ਹੈ ਤੇ ਨਾ ਹੀ ਸਰਕਾਰਾਂ ਨੇ ਕੁਝ ਦਿੱਤਾ ਹੈ। ਇਹ ਗੱਲ ਯਾਦ ਰੱਖਿਓ, ਸਰਕਾਰਾਂ ਕਿਸੇ ਨੂੰ ਕੁਝ ਨਹੀਂ ਦੇ ਰਹੀਆਂ ਤੇ ਨਾ ਹੀ ਸਰਕਾਰਾਂ ਨੇ ਅੱਜ ਤੱਕ ਕਿਸੇ ਨੂੰ ਕੁਝ ਦਿੱਤਾ ਹੈ ਤੇ ਨਾ ਹੀ ਦੇਣਾ। ਇਹ ਗੱਲ ਹਮੇਸ਼ਾ ਯਾਦ ਰੱਖਿਓ ਜੀ। ਸੋ ਆਪਣੇ ਤੇ ਖੁਦ ਤੇ ਡਿਪੈਂਡਡ ਹੋਵੋ ਸਾਰੇ ਜਾਣੇ। ਸਾਡੇ ਲੋਕ ਗੱਲਾਂ ਬਣਾਉਣ ਨੂੰ ਬਹੁਤ ਬੈਠੇ ਆ। ਮੋਦੀ ਦਾ ਜੀ 25 ਸਾਲ ਲਈ ਪੱਕਾ ਹੈ ਜੀ, 2 ਸਾਲ ਦੋ ਵਾਰ ਜਿੱਤ ਚੁੱਕਿਆ ਜੀ ਪ੍ਰਧਾਨ ਮੰਤਰੀ, ਤਿੰਨ ਵਾਰ ਹੋਰ ਜਿੱਤੂਗਾ ਜੀ, ਪੱਕਾ ਹੈ ਜੀ, ਉਹ ਨਹੀਂ ਜਾਂਦਾ ਕਿਤੇ 25 ਸਾਲ, ਉਹ ਨਹੀਂ ਜਾਂਦਾ ਜੀ, 15 ਸਾਲ ਹੋਰ ਰਹੂ। ਸਾਡੇ ਲੋਕ ਐਵੇਂ ਜਿਹੜੇ ਨੇ, ਜਿਹਦੇ ਪਿੱਛੇ ਹੋ ਗਏ ਉਹਦੇ ਪਿੱਛੇ ਹੋ ਗਏ। ਇਹ ਲੋਕ ਨੋਟਬੰਦੀ ਭੁੱਲ ਗਏ, ਇਹ ਲੋਕ ਕਰੋਨਾ ਭੁੱਲ ਗਏ, ਇਹ ਲੋਕ ਉਹਨਾਂ ਲੋਕਾਂ ਨੂੰ ਭੁੱਲ ਗਏ, ਇਹ ਲੋਕ ਅੰਮ੍ਰਿਤਪਾਲ ਸਿੰਘ ਵਰਗਿਆਂ ਦੇ ਉੱਤੇ ਲਾਏ ਹੋਏ NSA ਨੂੰ ਭੁੱਲ ਗਏ। ਹਾਲਾਂਕਿ ਬਹੁਤੀਆਂ ਪਾਰਟੀਆਂ ਦਾਅਵਾ ਕਰ ਰਹੀਆਂ, ਸਾਨੂੰ ਵੋਟ ਪਾਓ, ਅਸੀਂ ਤੁਹਾਨੂੰ ਇਨਸਾਫ ਦੇਵਾਂਗੇ, ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦਾ ਇਨਸਾਫ ਦੇਵਾਂਗੇ, ਅਸੀਂ ਤੁਹਾਨੂੰ ਐਂ ਕਰਾਂਗੇ, ਅਸੀਂ ਤੁਹਾਡੇ ਉੱਤੇ ਜਿਹੜੇ ਜ਼ੁਲਮ ਹੋ ਰਹੇ ਨੇ ਉਹਦਾ ਇਨਸਾਫ ਦੇਵਾਂਗੇ, ਐਂ ਕਰਾਂਗੇ। ਦੇਣਾ ਕਿਸੇ ਨੇ ਹਾਲਾਂਕਿ ਕੁਝ ਵੀ ਨਹੀਂ। ਸਾਡੇ ਲੋਕਾਂ ਦੇ ਨਾਲ ਖਿਲਵਾੜ ਕੀਤਾ ਜਾਂਦਾ ਹੈ, ਸਾਡੇ ਲੋਕਾਂ ਦੇ ਨਾਲ ਪਾਰਟੀਆਂ ਬਾਜ਼ੀਆਂ ਦੇ ਨਾਮ ਤੇ ਵੋਟਾਂ ਬਟੋਰ ਕੇ ਇਹ ਲੋਕ ਤੁਰ ਜਾਂਦੇ ਨੇ। ਸਾਧ ਸੰਗਤ, ਐਮਪੀ ਜਿਹੜਾ ਹੈ ਉਹ ਸਾਡਾ 9 ਹਲਕਿਆਂ ਦਾ ਇੱਕ ਹੈ ਤੇ ਉਸ ਐਮਪੀ ਦੀ ਜਿਹੜੀ ਹੈ ਇੱਕ 9 ਹਲਕਿਆਂ ਦੀ ਜ਼ਿੰਮੇਵਾਰੀ ਹੈ, 9 ਹਲਕੇ ਉਹਨੇ ਇਕੱਲੇ ਨੇ ਸਾਂਭਣੇ ਹੁੰਦੇ ਨੇ। ਤੇ ਯਾਦ ਰੱਖਿਓ, ਐਮਪੀ ਦੀਆਂ ਕੁਝ ਗਰੰਟਾਂ ਵੀ ਹੁੰਦੀਆਂ ਨੇ, ਕੁਝ ਜ਼ਿੰਮੇਵਾਰੀਆਂ ਇੱਕ ਇੱਕ ਪਿੰਡ ਦੇ ਪ੍ਰਤੀ ਜੋ ਉਹਦੇ ਹਲਕੇ ਦੇ ਵਿੱਚ ਆਉਂਦਾ ਹੈ ਤੇ ਹਰ ਇੱਕ ਪਿੰਡ ਦੇ ਲਈ ਉਹ ਕੀ ਕੀ ਕਰ ਰਿਹਾ, ਜਰਾ ਸਵਾਲ ਪੁੱਛਿਆ ਕਰੋ। ਚਲੋ ਬਹੁਤੇ ਬੰਦੇ ਅੱਜ ਤੱਕ ਪਹਿਲਾਂ ਆ ਕੇ ਚਲੇ ਗਏ, ਲੋਕਾਂ ਨੂੰ ਪਤਾ ਨਹੀਂ ਸੀ, ਅੱਜ ਲੋਕੀ ਜਾਗਰੂਕ ਹੋ ਗਏ। ਪਰ ਇਹ ਗੱਲ ਯਾਦ ਰੱਖਿਓ, ਸਾਡੇ ਲੋਕਾਂ ਦਾ ਜੋ ਭਲਾ ਕਰਦਾ ਉਹੀ ਰਾਜਨੀਤੀ ਉਹ ਸ਼ੈ ਹੈ। ਜਦੋਂ ਬੰਦਾ ਜਿਹੜਾ ਹੈ ਉਹ ਹਰ ਇੱਕ ਫੀਲਡ ਦੇ ਵਿੱਚ ਉਹ ਫੇਲ ਹੋ ਜਾਏ ਤੇ ਕਹਿੰਦੇ ਰਾਜਨੀਤੀ ਉਹਨੂੰ ਸੰਭਾਲਦੀ ਹੈ। ਤੇ ਹਰ ਇੱਕ ਪਾਸਿਓਂ ਜਦੋਂ ਬੰਦੇ ਦਾ ਨਾਮ ਵੀ ਖਰਾਬ ਹੋ ਜਾਏ ਤੇ ਉਹਨੂੰ ਰਾਜਨੀਤੀ ਸਾਂਭ ਲੈਂਦੀ ਹੈ। ਤੇ ਆਖਰ ਸਾਡੇ ਲੋਕਾਂ ਦੇ ਨਾਲ ਉਹੀ ਹੋਇਆ ਹੋਇਆ, ਜਿਹੜੇ ਲੋਕਾਂ ਨੂੰ ਕਾਸੇ ਦਾ ਨਹੀਂ ਸੀ ਪਤਾ ਉਹ ਲੋਕ ਰਾਜਨੀਤੀ 'ਚ ਆ ਗਏ, ਜਿਹੜੇ ਲੋਕਾਂ ਦੀ ਘਰੇ ਨਹੀਂ ਚੱਲਦੀ ਉਹ ਲੋਕਾਂ ਦੇ ਚਲਾਉਂਦੇ ਆ ਜੀ। ਸਾਧ ਸੰਗਤ, ਬੜੇ ਵੱਡੇ ਅਹੁਦਿਆਂ ਤੇ ਬੈਠੇ ਪੜ੍ਹੇ ਲਿਖੇ DSP, SSP, IPS, IAS, ਉਹਨਾਂ ਲੋਕਾਂ ਤੇ ਉਹ ਰੋਅਬ ਮਾਰਦੇ ਆ ਜੀ। ਅਨਪੜ੍ਹੇ ਜਿਹੜੇ ਡਿਗਰੀਆਂ ਲੈ ਕੇ ਮਿਹਨਤਾਂ ਕਰਕੇ ਇਸ ਪੋਸਟਾਂ ਤੱਕ ਪਹੁੰਚੇ ਆ, ਉਹ ਲੋਕ ਰੋਅਬ ਮਾਰਦੇ ਆ ਜਿਨ੍ਹਾਂ ਨੂੰ ਕੱਖ ਦਾ ਨਹੀਂ ਪਤਾ ਹੁੰਦਾ। ਸੋ ਮੈਂ ਇਸ ਕਰਕੇ ਬੇਨਤੀਆਂ ਕਰਕੇ ਤੁਹਾਡਾ ਧਿਆਨ ਦਿਵਾ ਰਿਹਾ, ਕਿਉਂਕਿ ਅਸੀਂ ਲੋਕਾਂ ਨੂੰ ਵੋਟਾਂ ਪਾਉਂਦੇ ਹਾਂ, ਕਦੇ ਆਪ ਅੱਗੇ ਆਉਣ ਦੀ ਸੋਚੀਏ। ਅਸੀਂ ਝੰਡੇ ਚੱਕ ਕੇ ਪਾਰਟੀਆਂ ਦੇ ਮਗਰ ਤੁਰ ਪੈਂਦੇ ਹਾਂ ਜੀ, ਫਲਾਣੀ ਪਾਰਟੀ ਜਿੰਦਾਬਾਦ। ਕਦੇ ਆਪ ਉਸ ਫੀਲਡ ਦੇ ਵਿੱਚ ਆਓ ਤੇ ਆਪ ਨੂੰ ਅੱਗੇ ਆਉਣਾ ਪੈਣਾ ਜੇ ਸੁਧਾਰ ਕਰਨਾ। ਨਹੀਂ ਇਹਨਾਂ ਦੇ ਹੱਥਾਂ ਵੱਲ ਵੇਖਦਿਆਂ ਬਹੁਤ ਸਮਾਂ ਲੰਘ ਗਿਆ ਜੀ, ਬਹੁਤ ਸਮਾਂ ਗੁਜ਼ਰ ਗਿਆ। ਪਾਰਟੀਆਂ ਬਾਜ਼ੀਆਂ ਦੇ ਅਸੀਂ ਝਾਂਸਿਆਂ ਵਿੱਚ ਆ ਕੇ ਪੰਜਾਬ ਦੇ ਟੁਕੜੇ ਕਰਾ ਲਏ, ਹਿਮਾਚਲ ਵੱਖ ਕਰਾ ਲਿਆ, ਹਰਿਆਣਾ ਵੱਖ ਕਰਾ ਲਿਆ। 1947 ਦੇ ਵਿੱਚ ਬਹੁਤ ਘਾਟਾ ਸਹਿ ਲਿਆ ਅਸੀਂ, ਤੇ ਉਹ ਪਾਕਿਸਤਾਨ ਬਾਬੇ ਨਾਨਕ ਦੀ ਧਰਤੀ, ਉਹ ਸਥਾਨ ਅਸੀਂ ਉੱਧਰ ਛੱਡ ਤੇ ਬਟਵਾਰੇ ਹੋ ਗਏ, ਪਾਰਟੀਆਂ ਨੇ ਕਰਵਾਏ। ਯਾਦ ਰੱਖਿਓ, ਮੈਂ ਨਹੀਂ ਕਹਿੰਦਾ ਫਲਾਣਿਆਂ ਨੂੰ ਵੋਟ ਪਾਓ, ਆਪ ਖੁਦ ਪਾਵਰ ਦੇ ਵਿੱਚ ਆਉਣ ਦੀ ਸੋਚੋ ਜੇ ਸੁਧਾਰ ਕਰਨਾ ਹੈ, ਨਹੀਂ ਸੁਧਾਰ ਨਹੀਂ ਹੋ ਸਕਦਾ। ਯਾਦ ਰੱਖਿਓ, ਵੋਟ ਪਾਉਣ ਦਾ ਕੋਈ ਫਾਇਦਾ ਨਹੀਂ, ਭਾਵੇਂ ਜਿਹਨੂੰ ਮਰਜ਼ੀ ਪਾ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।